ਅਜੀਤ ਸਿੰਘ ਜੀ ਅੱਜ ਇੱਕ ਘਟਨਾ ਵਾਪਰੀ ਆ ਜਿਹਨੇ ਦੱਸਿਆ ਜਾ ਰਿਹਾ ਕਿ ਮਹਿਲਾ ਕਰਮਚਾਰੀ ਜਿਹੜੀ ਸਿਕਨਰ ਮੌਦੇ ਥੱਪੜ ਮਾਰਿਆ ਤੁਹਾਡੀ ਭੈਣ ਲੱਗਦੀ ਆ ਕੀ ਪ੍ਰਤੀਕਿਰਿਆ ਤੁਹਾਡੀ ਇਸ ਘਟਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਕੂਤਲਾ ਦਾ ਸਕੱਟਨ ਸਕੱਤਰ ਛੇਰ ਸਿੰਘ ਮਹੀਵਾਲ ਜੀ ਦੇਖੋ ਸਾਨੂੰ ਮੀਡੀਆ ਨਹੀਂ ਪਤਾ ਲੱਗਾ ਕਿ ਅੱਜ ਉੱਥੇ ਆ ਘਟਨਾ ਵਾਪਰੀ ਆ ਔਰ ਹੁਣ ਸਾਨੂੰ ਪਤਾ ਲੱਗਾ ਵੀ ਉਹ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਆ ਉਹ ਘਟਨਾ ਵਾਪਰੀ ਆ ਵੀ ਉਹਨਾਂ ਦੀ ਡਿਊਟੀ ਆ ਉੱਥੇ ਕਿ ਉਹ ਜਿਹੜਾ ਸਕੈਨਰ ਦੇ ਵਿੱਚ ਦੀ ਜਿਹੜੇ ਆ ਉਹ ਪਰਸ ਵਗੈਰਾ ਜਾਂ ਉਹ ਉਹ ਉਧਰ ਦੀ ਕਰਦੇ ਆ ਉਥੋਂ ਤੂ ਤੂ ਮੈਮੇ ਹੋਈ ਆ ਮੌਕੇ ਦੇ ਐਮਪੀ ਆ ਉਹਨਾਂ ਨੇ ਕਿਹਾ ਹੋਊਗਾ ਵੀ ਅਸੀਂ ਕੀ ਜਾਣਦੇ ਆ ਇੱਥੋਂ ਜਿਹੜੀ ਉਹ ਤੂ ਤੂ ਮੈਮੇ ਹੋਈ ਇਹ ਵੀ ਦੱਸਿਆ ਗਿਆ ਵਕਿ ਜਿਵੇਂ ਜਾਣਕਾਰੀ ਦੇ ਅਨਸਾਰ ਉਥੇ 에어ਪੋਰਟ ਤੇ ਤੁਹਾਡੀ ਭੈਣ ਦੇ ਵੱਲੋਂ ਇਹਦੀ ਆਖੀ ਗੱਲ ਗਈ ਆ ਕਿ ਕਿਸਾਨੀਆਂ ਦੋਲਨ ਤੇ ਤੁਹਾਡੀ ਮਾਤਾ ਜੀ ਬੈਠੇ ਹੋਏ ਸੀ ਤੇ 100-100 ਰੁਪਏ ਤੇ ਜਿਹੜੀਆਂ ਬੀਪੀਆਂ ਲਿਆਂਦੀਆਂ ਕਰੀਆਂ ਸੀ ਇਹ ਗੱਲ ਕਗਰਨੌਤ ਵੱਲੋਂ ਆਖੀ ਇਸ ਕਰਕੇ ਉਹਨਾਂ 'ਤੇ ਥੱਪੜ ਮਾਰਿਆ ਦੇਖੋ ਜਿਹੜੀ ਇਹ ਗੱਲ ਆ ਰਹੀ ਆ ਜਦੋਂ ਤੂ ਤੂ ਮੈਮੇ ਹੋ ਗਈ ਤੇ ਕੰਗਣਾ ਨਰੌਤਜੀ ਜਿਹੜੇ ਆ ਬਹੁਤ ਪੁੱਠੇ ਸਿੱਧੇ ਜਿਹੜੇ ਸਾਨੂੰ ਸਾਡੀਆਂ ਧੀਆ ਭੈਣਾਂ ਨੂੰ ਟਕੇ ਟਕੇ ਦੀਆਂ ਸਾਡੀਆਂ ਧੀਆ ਭੈਣਾਂ ਨੂੰ ਇਹ ਕਹਿੰਦੇ ਰਿਹਾ ਦਿਹਾੜੀ ਤੇ ਆਏ ਆ ਜਦ ਕਿ ਅਸੀਂ ਪੂਰੇ ਦੇਸ਼ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਕਿਸਾਨੀ ਦੀ ਤੇ ਜਵਾਨੀ ਦੀ ਆਪਣੇ ਬੱਚਿਆਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਤੇ ਜੇ ਇਹੋ ਜਿਹੇ ਬਿਆਨ ਦਿਓਗੇ ਤੀ ਤੂੰ ਤੂੰ ਮੈਮੇ ਹੋਈ ਆ ਤੇ ਸੁਭਾਅਕ ਕੀ ਆ ਪੀ ਭਾਵਨਾ ਜਿਹੜੀਆਂ ਉੱਪਰਕ ਜਾਂਦੀਆਂ ਵਾ ਜੇ ਜਵਾਨ ਜੇ ਕਿਸਾਨ ਦਾ ਵੀ ਨਾਰਾ ਲਾਇਆ ਜਾਂਦਾ ਵਾ ਕੀ ਤੁਸੀਂ ਦੇਖਦੇ ਆ ਕਿਉਂਕਿ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਔਰ ਅੱਜ ਜਵਾਨ ਨੇ ਸਾਥ ਦਿੱਤਾ ਵਾ ਪੂਰੀਆਂ ਦੋਵਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ ਦੇਖੋ ਜੈ ਜਵਾਨ ਤੇ ਜੈ ਕਿਸਾਨ ਇਹ ਦੋਵੇਂ ਚੀਜ਼ਾਂ ਜਿਹੜੀਆਂ ਇਹ ਦੇਸ਼ ਨੂੰ ਚਲਾ ਰਹੀਆਂ ਵਾ ਕਿਸਾਨ ਜਿਹੜਾ ਵਾ ਉਹ ਖੱਤਿਆਂ ਦੇ ਵਿੱਚ ਖੇਤਾਂ ਦੇ ਵਿੱਚ ਮਿਹਨਤ ਮਜ਼ਦੂਰੀ ਜਿਹੜੀ ਕਰਕੇ ਆਪਣੇ ਵੀ ਬੱਚੇ ਪਾਲ ਰਿਹਾ ਤੇ ਦੇਸ਼ ਦਾ ਵੀ ਢਿੱਡ ਭਰ ਰਿਹਾ ਤੇ ਜਿਹੜਾ ਸਾਡਾ ਜਵਾਨ ਆ ਉਹ ਬਾਰਡਰਾਂ ਤੇ ਡਿਊਟੀ ਕਰ ਰਿਹਾ ਵਾ ਆਪਣੇ ਇਹਨਾਂ ਦੀ ਸਿਕਿਉਰਿਟੀ ਕਰ ਰਿਹਾ ਵਾ ਤੇ ਇਸ ਕਰਕੇ ਜਿਹੜਾ ਵਾ ਇਹ ਦੋਵੇਂ ਜਿਹੜੇ ਆ ਜਾਇ ਜਵਾਨ ਤੇ ਜਾਇ ਕਿਸਾਨ ਜਿੰਦਾਬਾਦ ਔਰ ਜਿੰਦਾਬਾਦ ਰਹਿਣਗੇ ਦੇਸ਼ ਉਠਾਈ ਕਦਮ ਦੇ ਨਾਲ ਚਿੰਤਾ ਵਾ ਜਾਂ ਖੁਸ਼ੀ ਆ ਦੇਖੋ ਜਿਹੜੀ ਗੱਲ ਕੰਗਣਾ ਰਣੌਤ ਜੀ ਕਹਿੰਦੇ ਸੀਗੇ ਤੇ ਟਕੇ ਟਕੇ ਦੀਆਂ ਬੀਬੀਆਂ ਦਿਹਾੜੀ ਤੇ ਆਉਂਦੀਆਂ ਵਾਂ ਤੇ ਜਦੋਂ ਇਹ ਤਲਕੀ ਪੈਦਾ ਹੋਈ ਆ ਤੇ ਫਿਰ ਉਹਨਾਂ ਨੇ ਜੇ ਜਿਹੜਾ ਜੋ ਕੀਤਾ ਵਾ ਅਸੀਂ ਪਰਿਵਾਰ ਸਾਰਾ ਉਹਦੇ ਨਾਲ ਆ ਹੁਣ ਹਰ ਤਰ੍ਹਾਂ ਦੀ ਕਾਰਵਾਈ ਤਿਆਰ ਹੋ ਬਿਲਕੁਲ ਤਿਆਰ ਆ ਤਤਵਾਰਾਂ ਜੀ ਤੇ ਜਿ세 ਬੰਦੀ ਨਾਲ ਆ ਤੁਹਾਡਾ ਬਿਲਕੁਲ ਨਾਲ ਆ ਰਿਹਾ ਹਰੇਕ ਪੰਜਾਬ ਦਾ ਨਾਗਰਿਕ ਜਿਹੜਾ ਉਹ ਸਾਡੇ ਨਾਲ ਆ ਜੀ ਚੰਡੀਗੜ੍ਹ ਜਾ ਰਹੇ ਹਾਂ ਹਾਂਜੀ ਜਾ ਰਹੇ ਹਾਂ